35 ਸਾਲ ਪੁਰਾਣੀ ਗੱਲ, ਅਜਮੇਰ, ਉੱਥੇ ਕਥਾ ਕਰਨ ਗਏ ਤੇ ਅਜਮੇਰ ਦੇ ਵਿੱਚ ਬਹੁਤ ਵੱਡੀ ਦਰਗਾਹ ਹੈ ਖਵਾਜਾ ਮੁਈਨੁੱਦੀਨ ਚਿਸ਼ਤੀ ਦੀ। ਮੁਹੰਮਦ ਸਾਹਿਬ ਤੋਂ ਬਾਅਦ ਭਾਰਤ ਦੇ ਮੁਸਲਮਾਨ ਅਗਰ ਕਿਸੇ ਨੂੰ ਦਰਜਾ ਦਿੰਦੇ ਨੇ ਤਾਂ ਖਵਾਜਾ ਮੁਈਨੁੱਦੀਨ ਚਿਸ਼ਤੀ। ਉਰਸ ਲੱਗਦਾ ਹੈ, ਲੱਖਾਂ ਦੀ ਤਾਦਾਦ ਵਿੱਚ ਮੁਸਲਮਾਨ ਪਹੁੰਚਦੇ ਨੇ। ਉਰਸ ਲੱਗਿਆ ਹੋਇਆ ਸੀ ਤੇ ਬਾਬਾ ਬਲਵੰਤ ਸਿੰਘ ਮੈਨੂੰ ਕਹਿਣ ਲੱਗੇ, ਚਲਦੇ ਆਂ, ਦੇਖ ਆਈਏ ਇਹਨਾਂ ਦੀ ਧਾਰਮਿਕ ਕਿਰਿਆ ਕਿਸ ਕਿਸ ਢੰਗ ਨਾਲ ਚੱਲਦੀ ਹੈ। ਬਾਬੇ ਫਰੀਦ ਦਾ ਉੱਥੇ ਚਿੱਲਾ ਵੀ ਹੈ, ਉਹਨਾਂ ਦਾ ਥਾਂ ਵੀ ਹੈ। ਕਹਿਣ ਲੱਗੇ, ਉਹਦੇ ਵੀ ਦਰਸ਼ਨ ਕਰਾਵਾਂਗੇ। ਖੈਰ, ਭੀੜ ਕਾਫੀ ਸੀ, ਪਰ ਫਿਰ ਵੀ ਅਸੀਂ ਉਹਨਾਂ ਦਾ ਸਾਰਾ ਜੋ ਧਾਰਮਿਕ ਕਰਮ ਸੀ, ਉਹ ਦੇਖਿਆ। ਵਾਪਸ ਆਉਣ ਲੱਗੇ, ਚੌਕ ਤੇ ਇੱਕ ਫਕੀਰ ਬੈਠਾ ਤੇ ਉਹਨਾਂ ਨੇ ਬਾਬਾ ਬਲਵੰਤ ਸਿੰਘ ਨੂੰ ਕਿਹਾ, ਇੱਕ 8 ਆਨੇ ਦੇ ਮੈਨੂੰ, ਦੋ ਰੋਟੀਆਂ ਖਾਣੀਆਂ ਨੇ। ਮੈਂ ਦੋ ਰੋਟੀਆਂ ਖਾਣੀਆਂ ਨੇ, ਸਾਹਮਣੇ ਢਾਬੇ ਤੋਂ ਲੈਣੀਆਂ ਨੇ, 8 ਆਨੇ ਦੇ ਮੈਨੂੰ। ਬਾਬਾ ਜੀ ਨੇ ਜੇਬ ਚੋਂ ਦਮੜਾ ਕੱਢ ਦਿੱਤਾ ਰੁਪਿਆ, ਆਖਿਆ, ਇਹ ਲੈ। ਉਹਨੇ ਦੋ ਨਾਨ ਲਏ, ਉੱਪਰ ਢਾਬੇ ਵਾਲੇ ਨੇ ਸਬਜ਼ੀ ਸੁਬਜ਼ੀ ਪਾ ਦਿੱਤੀ। ਉਹ ਪਿੱਛੇ ਭੱਜਿਆ ਹੋਇਆ ਆ ਰਿਹਾ ਸੀ ਸਾਡੇ, ਅਸੀਂ ਲੰਘ ਗਏ ਸੀ ਅੱਗੇ। ਬਾਬਾ ਜੀ ਦੇ ਅੱਗੇ ਖੜਾ ਹੋ ਕੇ ਕਹਿਣ ਲੱਗਾ, ਇਹ 8 ਆਨੇ ਆਪਣੇ ਵਾਪਸ ਲੈ, 8 ਆਨੇ ਇਹ ਵਾਪਸ ਲੈ। ਤੇ ਬਾਬਾ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਇਹ ਕੱਲ੍ਹ ਖਾ ਲਈਂ ਤੂੰ, ਕੱਲ੍ਹ ਲੈ ਲਈਂ। ਉਹਨੇ ਦੋਵੇਂ ਰੋਟੀਆਂ ਵੀ ਬਾਬਾ ਜੀ ਦੇ ਹੱਥ ਥਮਾ ਦਿੱਤੀਆਂ, ਅਠਾਨੀ ਵੀ। ਕਹਿੰਦਾ, ਕੱਲ੍ਹ ਖੁਦਾ ਮਰ ਜਾਏਗਾ? ਜਿਸ ਖੁਦਾ ਨੇ ਮੈਨੂੰ ਅੱਜ ਦਿੱਤਾ ਹੈ, ਉਹ ਕੱਲ੍ਹ ਵੀ ਦੇਗਾ। ਮੈਂ ਤੈਨੂੰ ਫਕੀਰ ਸਮਝ ਕੇ ਮੰਗਿਆ ਸੀ, ਮੈਂ ਹਰ ਇੱਕ ਕੋਲ ਮੰਗਦਾ ਵੀ ਨਹੀਂ ਹੈ, ਪਰ ਕੱਲ੍ਹ ਦਾ ਭਰੋਸਾ ਤੈਨੂੰ ਵੀ ਨਹੀਂ ਹੈ। ਗੁਰਦੁਆਰੇ ਤੱਕ ਬਾਬਾ ਬਲਵੰਤ ਸਿੰਘ ਜੀ ਰੋਂਦੇ ਹੋਏ ਆਏ, ਜ਼ਾਰੋ ਜ਼ਾਰ ਰੋਂਦੇ ਹੋਏ ਆਏ। ਕਹਿਣੇ, ਬੜਾ ਰਮਜ਼ੀ ਬੰਦਾ ਸੀ, ਬੜੀ ਚੋਟ ਕਰ ਕਰ ਗਿਆ। ਮੈਂ ਆਮ ਭਿਖਾਰੀ ਸਮਝ ਲਿਆ, ਇਹ ਤੇ ਬੜੀ ਚੋਟ ਕਰ ਗਿਆ, ਬੜੀ ਕਰਾਰੀ ਚੋਟ ਕਰ ਗਿਆ ਹੈ, ਇਹ ਜੀਵਨ ਭਰ ਮੈਨੂੰ ਨਹੀਂ ਭੁੱਲਣੀ। ਰਾਜ਼ਿਕ ਰਹਿੰਦ ਹੈ ਕਿ ਰੋਜ਼ੀ ਦਹਿੰਦ ਹੈ? ਜਿਸ ਨੇ ਅੱਜ ਦਿੱਤਾ ਹੈ, ਉਹ ਕੱਲ੍ਹ ਵੀ ਦੇਵੇਗਾ, ਇਹ ਭਰੋਸਾ ਨਹੀਂ ਬਣਦਾ, ਤੋ ਇਹ ਤਨ ਦੀਆਂ ਲੋੜਾਂ ਲੋਭ ਬਣ ਜਾਂਦੀਆਂ ਨੇ।
ਲੋਭ ਬਣ ਜਾਂਦਾ। ਫਿਰ ਮਨੁੱਖ ਧਨ ਦਾ ਅੰਬਾਰ ਲਾਂਦਾ ਹੈ, ਪਦਾਰਥਾਂ ਦਾ ਅੰਬਾਰ ਲਾਂਦਾ ਹੈ, ਮੈਨੂੰ ਇਹ ਰੋਟੀ ਮਿਲਦੀ ਰਹੇ, ਮਿਲਦੀ ਰਹੇ, ਜੀਵਨ ਭਰ ਮਿਲਦੀ ਰਹੇ, ਬੱਚਿਆਂ ਨੂੰ ਮਿਲਦੀ ਰਹੇ, ਪੜਪੋਤਿਆਂ ਨੂੰ ਮਿਲਦੀ ਰਹੇ, ਸੱਤ ਪੀੜ੍ਹੀਆਂ ਨੂੰ ਮਿਲਦੀ ਰਹੇ। ਇਸ ਤਰ੍ਹਾਂ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਰੋਟੀਆਂ ਦੀ ਚਿੰਤਾ ਵਿੱਚ, ਹੋਰ ਕੁਝ ਵੀ ਨਹੀਂ, ਹੋਰ ਕੁਝ ਵੀ ਨਹੀਂ।